ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਅਰਮਿਤ ਪਠਾਨ ਮੈਨਾ ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰੇ ਉਹ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲਿਆ ਉਹਦੀ ਮੈਨੂੰ ਸਜ਼ਾ ਕੀ ਮਿਲ ਰਹੀ ਆ ਅਈ ਨੋ ਮੈਂ ਟੈਟ ਐਂਸੂਸ਼ਾ ਪਰ ਦਾ ਪਰਚੇ ਦਰਜ ਕੀਤਾ ਗਿਆ ਅੱਜ 376 1135 ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਇਆ 1135 ਹੋਏ ਆ 2022 ਚ ਫਿਰ 1000 ਕੁਛ ਪਰਚੇ ਹੋਏ ਆ 23 ਚ ਫਿਰ 24 ਚ ਵੀ 1000 ਕੁਛ ਪਰਚੇ ਹੋਏ ਆ ਹੁਣ 900 ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਤੁਸੀਂ 376 ਦੇ ਬੰਦਿਆਂ ਦੇ ਪਿੱਛੇ ਸੋ ਸੋ 2 200 ਗੱਡੀ ਲਾ ਕੇ ਪੁਲਿਸ ਵਾਲੇ ਲਾ ਕੇ ਉਹਨੂੰ ਪੰਜਾਈ ਫਿਰਦੇ ਹੋ ਮੇਰਾ ਕਸੂਰ ਕੀ ਆ ਬਈ ਮੈਂ ਪੰਜਾਬ ਦੀ ਗੱਲ ਕੀਤੀ ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋਈ ਕਰਦਾ ਸਾਨੂੰ ਚਲਾਨਮੇ ਭੇਡਾ ਦੱਸਦੇ ਸੀ ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ ਉਹਦੀ ਮੈਂ ਸਜ਼ਾ ਭੁਗਤ ਰਿਆ ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹੌਸ ਰੈਸਟ ਕੀਤੀ ਆ ਉਹ ਬਿਮਾਰ ਆ ਉਹਦੇ ਪੰਜ ਪ੍ਰਿਸ਼ਲ ਹੋਏ ਆ ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਹਾ ਮੇਰੀ ਵਾਈਫ ਕਿਤੇ ਮੇਰਾ ਬੇਟਾ ਕਿਤੇ ਮੇਰੀ ਬੇਟੀ ਕਿਤੇ ਮੇਰੀ ਮਾਂ ਕਿਤੇ ਮੈਂ ਕਿਤੇ ਤੁਸੀਂ ਕਹਿੰਦੇ ਕਿ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ ਤੁਸੀਂ ਮੇਰੀ ਕਿਥੇ ਕਹੇ ਨੇ ਹਾ ਦਾ ਨਾਰਾ ਮਾਰਿਆ ਮੇਰੇ ਪਿੱਛੇ ਜਾਂ ਕਿਸੇ ਕਿਸਾਨ ਯੂਨੀਅਨ ਆ ਜਾਂ ਕੋ ਦੂਜੀਆਂ ਪਾਰਟੀਆਂ ਆ ਜਾਂ ਕੋ ਸਾਡੀਆਂ ਆਮ ਆਦਮੀ ਪਾਰਟੀ ਆ ਕਿਸੇ ਨੇ ਪੰਜ ਪੈਸੇ ਨਫਾ ਦਾ ਨਾਰਾ ਮਾਰਿਆ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾ ਹੋ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਆ ਗੱਲ ਕਰਨਾ ਸਲਾ ਮਿਲਿਆ ਮੈਨੂੰ ਮੇਰੀ ਵਾਈਫ ਅੱਜ ਜੇ ਦਾਤੋ ਕੀ ਹੋਦੀ ਉਹ ਜਿੰਨੀ ਬਿਮਾਰ ਆ ਉਹਨੂੰ ਬਾਹਰ ਨਹੀਂ ਜਾਣ ਦੇ ਰਹਾ ਜੇ ਉਹ ਨਹੀਂ ਕੀ ਹੋਗੀ ਤਾਂ ਮੈਂ ਸਰਕਾਰ ਤੇ ਗੱਲ ਪਾਉਂਗਾ ਮੈਂ ਹਾਈ ਕੋਰਟ ਕੋਈ ਸਰਕਾਰ ਨੂੰ ਅੱਜ ਮਿਰਤੇ ਪਰਚਾ ਇੱਕ ਦੇਤਾ ਫਿਰ ਮੈਨਿੰਗ ਦਾ ਦੇਤਾ ਨਾ ਮੈਂ ਕੋਈ ਕੀਤੀ ਨਾ ਕਰਾਈ ਠੀਕ ਆ ਉਸ ਤੋਂ ਬਾਅਦ ਗੋਲੀ ਚੜਾਈ ਦਾ ਦੇਤਾ ਨਾ ਮੈਂ ਚੀਕ ਕੀਤੀ ਨਾ ਚੜਾਈ ਮੈਂ ਸਾਰਾ ਕੁਝ ਹਾਈ ਕੋਰਟ ਦਿੰਦਾ ਆ ਤੇ ਦਊਂਗਾ ਵੀ ਪ੍ਰੂਫ ਹੁਣ ਇੱਕ 5-7 ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਫੀਮ ਦਾ ਪਰਚਾ ਦਰਜ ਫੀਮ ਦਾ ਤੇ ਮੇਰਾ ਖਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ ਉਹਨੂੰ ਸਦਕੇ ਨਾਮਜ਼ਦ ਕਰ ਰਹੇ ਉਹਦੇ ਵਿੱਚ ਮੈਨੂੰ ਮੈਨੂੰ ਅਸਲ ਮੇਰਾ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਤੇ ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਮਜਾ ਕਰਕੇ ਯਾਰ ਗੱਲ ਸੁਣੋ ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋ ਤਾਂ ਹੋਰ ਵੀ ਲੋਕ ਪੰਜਾਬ ਦਾ ਹਾਂ ਦਾ ਨਾਰਾ ਮਾਰਨਾ ਤੁਸੀਂ ਮੇਰਾ ਬੁਰਾ ਹਾਲ ਕਰਵਾਤਾ ਮੈਂ ਜਜਬਾਤੀ ਜਾਟਾਂ ਮੈਂ ਜਜਬਾਤਾ ਚ ਆ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ ਮੈਂ ਜੋ ਦਿੱਲੀ ਵਾਲੇ 사ਧਨਾ ਕਰਦੇ ਉਹ ਵੀ ਬੋਲਿਆ ਤੇ ਮੈਨੂੰ ਮੈਨੂੰ ਬੋਲਣ ਦਾ ਸਜ਼ਾ ਵੀ ਮੇਰੀ ਮੇਰੀ ਵਾਈਫ ਵੀ ਇਨੇ ਇੱਕ ਬਿਮਾਰ ਹੈ ਐਸਐਸਪੀ ਨੂੰ ਫੋਨ ਕਰਦੀ ਉਹ ਡੀਐਸਪੀ ਨੂੰ ਫੋਨ ਕਰਦੀ ਆ ਸਚੂ ਨੂੰ ਫੋਨ ਕਰਦੀ ਉਹਦਾ ਕੋਈ ਫੋਨ ਨਹੀਂ ਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ ਮੈਨੂੰ ਬਾਹਰ ਜਾਣ ਦੋ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਮੇਰੀ ਮਾਂ ਕਿਤੇ ਬੈਠੀ ਆ ਮੇਰੀ ਜਵਾਨਤੀ ਮੈਂ ਘਰੋਂ ਨਹੀਂ ਕਰੀ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਘਰ ਨਹੀਂ ਆਈ ਮੈਂ ਵੈਸੇ ਨਾ ਡਰਦਾ ਮੇਰਾ ਮੇਰਾ ਜੋ ਮਰਜ਼ੀ ਕਰ ਲੈਣ ਯਾਰਾ ਅਰੇ ਅੱਜ ਤੱਕ ਸਿਆਸਤਾਂ ਦੇਖਦੇ ਰਹੇ ਆ ਕਾਲੀ ਵੀ ਵੇਖਿਆ ਕਾਂਗਰਸੀ ਵੀ ਵੇਖਿਆ ਵੀ ਜਿਹੜਾ ਕੋਈ ਕਿਸੜਾ ਗਣਾ ਹੁੰਦਾ ਸੀ ਉਹਨੂੰ ਸੱਜਾ ਦਿੰਦੇ ਨੇ ਇਹ ਥੋੜਾ ਹੁੰਦਾ ਯਾਰ ਕੋਈ ਕਿਸ ਦੀਆਂ ਧੀਆਂ ਨੂੰ ਪੜ੍ਹਾਈ ਫਰੋ ਜਾ ਭੈ ਤਾਂ ਪੁੱਤਾਂ ਦੇ ਪਰਚੇ ਦੇ ਦੋ ਮੈਂ ਆਪਦੇ ਪੁੱਤਾਂ ਦੇ ਬੱਚਿਆਂ ਦੇ ਕਰੋੜਾ ਰੁਪਈਆ ਲਾ ਕੇ ਪੜ੍ਹਾਇਆ ਤੇ ਮੈਨੂੰ ਸੱਜਾ ਕੀ ਮਿਲੀ ਪੰਜਾਬ ਨਾਲ ਖੜਨ ਦੀ ਵੀ ਮੇਰੀ ਵਾਈਫ ਬਿਮਾਰ ਮੇਰੀ ਮਾਂ ਬਿਮਾਰ ਮੇਰੀ ਬੱਚੀ ਕਿਤੇ ਮੇਰਾ ਬੱਚਾ ਕਿਤੇ ਮੈਂ ਕਿਤੇ ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਆ ਤੁਸੀਂ ਤਾਂ ਘੰਟੇ ਵੀ ਨਹੀਂ ਕਰਦੇ ਤੁਸੀਂ ਲੋਕੋਂ ਵੀ ਮੈਂ ਹੁਣ ਕੀ ਤੁਹਾਨੂੰ ਕਹਾਂ ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿਣਾ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਨਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ ਮੇਰੇ ਬੱਚਾ ਨੂੰ ਕੁਝ ਹੋ ਗਿਆ ਤੁਸੀਂ ਦੇਨਦਾਰ ਰਹੋਗੇ ਮੈਂ ਬਖਸ਼ਣਾ ਨਹੀਂ ਕਿਸ ਨੂੰ ਫਿਰ ਠੀਕ ਆ ਸਾਰ ਰਹਿ ਗਿਆ ਇੱਕ ਸਰਕਾਰ ਨਾਲ ਗੱਲ ਨਹੀਂ ਆ ਐਮਐਲਏ ਨਾਲ ਵੀ ਮਾਣਾ ਅੱਜ ਮੇਰੇ ਨਾਲ ਹੋ ਗਿਆ ਤੁਹਾਡਾ ਵੀ ਹੋ ਸਕਦੀ ਜੇ ਤੁਸੀਂ ਆਪ ਦੇ ਇੱਕ ਯਾਰ ਨਾਲ ਨਹੀਂ ਖੜ ਸਕਦੇ ਇੱਕ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ ਤੇ ਦੁਰਲਹੰਤ ਤੁਹਾਡੇ ਹੋ ਜੇ ਯਾਰਾਂ ਦੋਸਤਾਂ ਤੇ ਪਰ ਨੁਮਾ ਮੈਂ ਵੇਖੂਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਾ ਜੋ ਆ ਜਦ ਤਨ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ ਜਿਤਨਾ ਮੈਨੂੰ ਫੜਨ ਲੱਗੇ ਜਾਂ ਤਾਂ ਮੈਨੂੰ ਮਾਰ ਦਿੰਦੇ ਤੇ ਜਾਂ ਜੋ ਅੱਜੇ ਆਮਨ ਰੋਲੇ ਤੇ ਕਰ ਰਹੇ ਆ ਵੀ ਕਦੀ ਕੋਈ ਪਰਚਾ ਕਦੀ ਕੋਈ ਕਰੀ ਕੋਈ ਇਹੋ ਕੁਝ ਮਰਨਾ ਨਹੀਂ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਮੈਂ ਤਾਂ ਸਾਰਿਆਂ ਨੂੰ ਆਨਾ ਵੀ ਤੇ ਇੱਡਾ ਹੀ ਬਣ ਕੇ ਜੀ ਲਿਓ ਇਸ ਪੰਜਾਬ ਦੇ ਪਿੱਛੇ ਗੱਲ ਕਰੋਗੇ ਤੁਹਾਡੇ ਪਿੱਛੇ ਕਿਸ ਨੇ ਹਾਂ ਦਾ ਨਾਰਾ ਮਾਰ ਮਾਰਨੇ ਨਹੀਂ ਆਉਣਾ ਉਤੋਂ ਤਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਹੋ ਜਿਆ ਉਹ ਖਾ ਗਿਆ ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ 50 ਪਰਚੇ ਕਰ ਦਿੰਦੇ ਹੁੰਦੇ ਜੱਟ ਸਾਫ ਸੁਥਰਾ ਆ ਪੰਜਾਬ ਦੀ ਗੱਲ ਕਰਨ ਵਾਲਾ ਆ ਪੰਜਾਬ ਦੀ ਗੱਲ ਕਰ ਸਕਦਾ ਆ ਮੈਂ ਆਪਣੇ ਤਸ਼ੱਦਦ ਚਾਹ ਸਕਦਾ ਮੈਂ ਆਪਣੇ ਬੱਚਿਆਂ ਤੇ ਤੇ ਆਪਣੀ ਵਾਈਫ ਤੇ ਵੀ ਚਾਹ ਸਕਦਾ ਮੈਂ ਤੁਹਾਨੂੰ ਬੇਨਤੀ ਕਰਦਾ ਜਾਂ ਤੇ ਮੇਰਾ ਭਰਾ ਉਸ ਇਨਸਾਫ ਦਿਓ ਕਾਨੂੰ ਵਿਧਾਨ ਸਭਾ ਦੇ ਵਿੱਚ ਗੱਲ ਚੁੱਕੋ ਤੇ ਮੇਰੇ ਪਰਵਾਰ ਨੂੰ ਇਨਸਾਫ ਦਿਓ ਮੈਨੂੰ ਇਨਸਾਫ ਦਿਵਾਓ ਮੈਨੂੰ 84000 ਵੋਟ ਪਾ ਕੇ ਲੋਕਾਂ ਨੇ ਬਣਾਇਆ ਸੀ ਮੈਂ ਉਹਦਾ ਕਿ ਮੈਂ ਜਾ ਕੇ ਪੁੱਤਰਾ ਇੱਕ ਗੁੰਡਿਆਂ ਨੂੰ ਜਿਵੇਂ ਤਸੀਹੇ ਦੇ ਜਾ ਦੇ ਜਾ ਰਿਹਾ ਉਤਰਾ ਕਿ ਮੈਨੂੰ ਭਜਾਈ ਫਿਰਦੇ ਆ ਮੇਰੇ ਪਰਿਵਾਰ ਨੂੰ ਭਿਲੇ ਫਿਰਦੇ ਆ ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆ ਨਾ ਮੈਂ ਦੱਬਦਾ ਨਹੀਂ ਮੈਂ ਝੁੱਕਦਾ ਨਹੀਂ ਪਰ ਪਰਿਵਾਰ ਜਦੋਂ ਵਾਈਫ ਉਹ ਵੇਕੇ ਦੀ ਬੱਚੇ ਕਿਤੇ ਹੋਣ ਉਦੋਂ ਥੋੜਾ ਜਿਹਾ ਬੰਦੇ ਦਾ ਮਨ ਡੋਲਦਾ ਆ ਤੇ ਇਸ ਕਰਕੇ ਤੁਸੀਂ ਤੁਹਾਡਾ ਫਰਜ ਬਣਦਾ ਅੱਜ ਮੇਰੇ ਨਾਲ ਸਹੇਰਾ ਸਾਥ ਦੋ ਤੇ ਨਹੀਂ ਤੇ ਭੈਡਾ ਹੀ ਬਣ ਕੇ ਰਹੋ ਮੈਂ ਤੁਹਾਨੂੰ ਸਾਰੇ ਐਮਐਲ ਨੂੰ ਆਣਾ ਤੁਸੀਂ ਭੈਡਾ ਹੀ ਚੰਗੀਆਂ ਜੇ ਇਹਨਾਂ ਦੇ ਅੱਖੇ ਲਾ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ